ਉਹ ਕਿਸੇ ਨੂੰ ਕਿਸੇ ਨੇ ਪੁੱਛਿਆ ਵੀ ਇਹ ਕਹਿੰਦਾ ਮੈਂ ਫਕੀਰ ਸਾਧੂ ਆ, ਦੇਖੀਏ ਫਰਕ ਕੇ ਫਕੀਰੀ ਹੈਗੀ ਇਹਦੇ ਅੰਦਰ। ਉਹ ਕਹਿੰਦਾ ਬਈ ਮਹਾਂਪੁਰਖੋ, ਕੀ ਨਾਮ ਹੈ ਤੁਹਾਡਾ ਜੀ, ਤੁਹਾਡਾ ਨਾਮ ਕੀ ਹੈ? ਕਹਿੰਦਾ ਸੀਤਲ ਦਾਸ। ਅੱਛਾ। ਕਹਿੰਦਾ ਤੁਹਾਡਾ ਨਾਮ ਕੀ ਹੈ? ਕਹਿੰਦਾ ਸੀਤਲ ਦਾਸ। ਕਹਿੰਦਾ ਤੁਹਾਡਾ ਨਾਮ ਕੀ ਹੈ? ਕਹਿੰਦਾ ਸ਼ੀਤਲ ਦਾਸ। ਤੁਹਾਡਾ ਨਾਮ ਕੀ ਹੈ? ਉਹ ਫਿਰ ਹੋਰ ਉੱਚੀ ਬੋਲਿਆ, ਕਹਿੰਦਾ ਤੂੰ ਬੋਲਾ ਡੰਡਾ ਚੁੱਕਾਂ, ਤੂੰ ਬੋਲਦਾ ਕਿੱਦਾਂ? ਕਹਿੰਦਾ ਮੈਂ ਤੇ ਪਰਖ ਰਿਹਾ ਸੀ ਵੀ ਨਾਮ ਤੇਰਾ ਸੀਤਲ ਦਾਸ, ਅੰਦਰੋਂ ਤੂੰ ਭਾਂਬੜ ਦਾਸ। ਭਾਏ ਬਲੰਦੜੀ, ਧਿਆਨ ਦੇਣਾ, ਘੜਾ ਬੜਾ ਹੀ ਸੋਹਣਾ ਹੈ, ਘੁਮਿਆਰ ਵੇਚਦਾ। ਕੱਚੇ ਨੇ ਤੇ ਚਨਾਬ ਵਿੱਚ ਡੋਬ ਦਿੱਤੇ ਸੀ ਦੋਵੇਂ ਹੀ, ਟਣਕਾਣਾ ਤੇ ਪੈਣਾ ਹੀ ਹੈ ਨਾ। ਮੈਂ ਗੁਰਮੁਖ ਹਾਂ, ਮੈਂ ਅਭਿਆਸੀ ਹਾਂ, ਮੈਂ ਨਿਤਨੇਮੀ ਹਾਂ, ਮੈਂ ਅੰਮ੍ਰਿਤਧਾਰੀ ਹਾਂ, ਤੇ ਜੇ ਕੋਈ ਛੇੜ ਲਵੇ ਤੇ ਗਾਲ ਕੱਢੇ ਸਭ ਤੋਂ ਜ਼ਿਆਦਾ ਤਗੜੀ, ਤੇ ਫਿਰ ਕਾਹਦਾ ਨਿਤਨੇਮੀ ਜੀ, ਕਾਹਦਾ? ਉਹ ਮੈਂ ਵੀ ਤੁਹਾਡੇ ਵਿੱਚ ਹੀ ਹਾਂ। ਇਹ ਨਾ ਸਮਝਿਓ ਕਿ ਭਾਈ ਸਾਹਿਬ ਖਰੇ ਇੱਕ ਨੂੰ ਕਹਿੰਦੇ ਨੇ। ਇਹ ਉਪਦੇਸ਼ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚਰਨਾ ਚੌ ਵਰਨਾ ਕੋ ਸਾਂਝਾ। ਇਹ ਮੈਨੂੰ ਵੀ ਮਹਾਰਾਜ ਕਹਿ ਰਹੇ ਨੇ, ਤੇਰੀ ਜ਼ੁਬਾਨ ਅੱਛੀ ਹੈ, ਘਰ ਵਿੱਚ ਵਧੀਆ ਬੋਲਦਾ।